ਅੱਜ ਨਾ ਮਜ਼ਦੂਰ ਦਿਹਾੜਾ, ਅੱਜ ਮਜ਼ਦੂਰ ਦਿਹਾੜਾ ਤੇ ਮਜ਼ਦੂਰ ਦਿਹਾੜੇ ਕਰਕੇ ਅੱਜ ਪੂਰੇ ਪੰਜਾਬ ਦੇ ਸਰਕਾਰੀ ਦਫ਼ਤਰਾਂ 'ਚ ਛੁੱਟੀ ਹੈ। ਸਾਰੇ ਅਫਸਰ ਛੁੱਟੀ ਤੇ ਨੇ, ਸਾਰੇ ਮੁਲਾਜ਼ਮ ਛੁੱਟੀ ਤੇ ਨੇ। ਤੁਸੀਂ ਛੁੱਟੀ ਕਿਉਂ ਨਹੀਂ ਕੀਤੀ?
ਛੁੱਟੀ ਅਸੀਂ ਕਾਹਦੇ ਆਸਰੇ ਕਰੀਏ? ਸਾਡੇ ਕੋਲੇ ਕੁਛ ਨਹੀਂਗਾ। ਉਹਨਾਂ ਨੂੰ ਤਾਂ ਤਨਖਾਹ ਮਿਲ ਜਾਣੀਆਂ, ਪੈਸੇ ਪੈ ਜਾਣੇ ਖਾਤੇ, ਸਾਡੇ ਖਾਤੇ 'ਚ ਕੁਛ ਆਉਣਾ ਨਹੀਂਗਾ। ਅਸੀਂ ਜੇ ਸਾਡੇ ਸਰਕਾਰ ਖਾਤਿਆਂ 'ਚ ਪਾਵੇ ਤੇ ਅਸੀਂ ਵੀ ਛੁੱਟੀ ਕਰਕੇ ਜੀ। ਸਾਨੂੰ ਕੋਈ ਝਾਕ ਨਹੀਂ, ਛੁੱਟੀ ਕਾਹਦੇ ਵਾਸਤੇ ਕਰਕੇ ਜੀ? ਜੇ ਅਸੀਂ ਕਰਾਂਗੇ ਤਾਂ ਖਾਵਾਂਗੇ ਤੇ ਨਹੀਂ ਤਾਂ ਭੁੱਖੇ ਸੌਵਾਂਗੇ ਅਸੀਂ।
ਇਸ ਦੇਸ਼ ਤੇ 2 ਨੰਬਰ ਦੀਆਂ ਕਮਾਈਆਂ ਵਾਲੇ ਮਲਕ ਭਾਗੂਆਂ ਦਾ ਕਬਜ਼ਾ ਹੈ। ਇੱਕ ਪਾਸੇ ਉਹ ਅੰਬਾਨੀ, ਅਡਾਨੀ, ਟਾਟੇ, ਬਿਰਲੇ ਨੇ ਜਿਨ੍ਹਾਂ ਦੀ ਰੋਜ਼ ਦੀ ਆਮਦਨ ਸੈਂਕੜੇ ਕਰੋੜਾਂ 'ਚ ਹੈ, ਪਰ ਉਹ ਕੰਮ ਕੋਈ ਨਹੀਂ ਕਰਦੇ। ਦਿਮਾਗੀ ਕੰਮ ਕਰਨ ਲਈ ਵੀ ਉਹਨਾਂ ਨੇ ਮਜ਼ਦੂਰ ਰੱਖੇ ਨੇ ਤੇ ਹੱਥੀਂ ਕੰਮ ਕਰਨ ਲਈ ਵੀ ਉਹਨਾਂ ਨੇ ਮਜ਼ਦੂਰ ਰੱਖੇ ਨੇ। ਆਪ ਉਹ ਬਿਲਕੁਲ ਵਿਹਲੇ ਨੇ, ਯਾਨੀ ਮਲਕ ਭਾਗੂ, ਤੇ ਉਹਨਾਂ ਦੀ ਸੈਂਕੜੇ ਕਰੋੜ ਇੱਕ ਦਿਨ ਦੀ ਕਮਾਈ ਹੈ। ਆਪਦੇ ਬੱਚਿਆਂ ਦੇ ਪਿਛਲੇ ਦਿਨੀ ਵਿਆਹ ਤੇ ਉਹਨਾਂ ਨੇ ਹਜ਼ਾਰਾਂ ਕਰੋੜ ਰੁਪਈਆ ਕੱਲੀ ਮੰਗਣੀ ਤੇ ਫੂਕਤਾ।
ਹੈਗਾ ਕੋਈ ਕੰਮ ਕਰਨ ਦਾ ਢੰਗ ਸਾਡਾ? ਜੋ ਰੋਟੀ ਬੇਹੀ ਖਾਧੀ, ਕੀ ਅਸੀਂ ਉੱਥੇ ਫੱਟੇ ਚੱਕ ਦਿਆਂਗੇ, ਦੱਸੋ? ਇਹਦਾ ਸਾਡਾ ਤਾਂ ਢਿੱਡ ਭਰਨ ਵਾਲਾ ਹਿਸਾਬ ਆ, ਐਵੇਂ ਜੂਨ ਗੁਜ਼ਾਰਾ ਕਰੀ ਜਾਂਦੇ ਆ, ਪਰ ਹੈ ਨਹੀਂ ਟਾਈਮ ਸਾਡਾ, ਮੁਸ਼ਕਲ ਆ ਜੀ।
ਤੇ ਇੱਕ ਇਹ ਨੇ ਜਿਨ੍ਹਾਂ ਦੇ ਹੱਥ ਘਸ ਗਏ, ਹੱਥਾਂ ਤੇ ਲਕੀਰਾਂ ਨਹੀਂ ਬਚੀਆਂ ਕੰਮ ਕਰ ਕਰਕੇ। ਤੁਸੀਂ ਦੇਖ ਸਕਦੇ ਹੋ, ਸਾਰੀ ਜ਼ਿੰਦਗੀ ਕੰਮ ਕਰਨ ਤੋਂ ਬਾਅਦ ਵੀ ਇਹਨਾਂ ਦੇ ਪੈਰਾਂ 'ਚ ਚੱਪਲਾਂ ਨੇ ਤੇ ਨਥੂਰ ਪਾਟੇ ਨੇ। ਹੱਥ ਤੁਸੀਂ ਦੇਖ ਸਕਦੇ ਹੋ, ਹੱਥ ਕਿਰਤੀਆਂ ਦੇ ਆ, ਇਹਨਾਂ ਦੇ ਹੱਥਾਂ ਦਾ ਹਾਲ ਹੈ। ਇਦਾਂ ਦੀ ਜ਼ਿੰਦਗੀ ਜੇ ਇੱਥੇ ਦੇਸ਼ ਦੇ 70% ਮਜ਼ਦੂਰ ਜਿਉਂ ਰਹੇ ਨੇ, ਤਾਂ ਫਿਰ ਸਰਕਾਰਾਂ ਕਿਸ ਹਿਸਾਬ ਨਾਲ ਕਹਿੰਦੀਆਂ ਨੇ ਕਿ ਇੱਥੇ ਅਸੀਂ ਆਹ ਕਰਤਾ ਤੇ ਅਸੀਂ ਉਹ ਕਰਤਾ?
ਵੀ ਸਰਕਾਰ ਸਾਡੀ ਗਰੀਬਾਂ ਦੀ ਸੁਣੇ। ਜਿਵੇਂ ਤਗੜੇ ਕਹਿੰਦੇ ਆ ਵੀ ਕੁੱਤਿਆਂ ਦੀ ਵੀ ਕਦਰ ਆ, ਬਿੱਲਿਆਂ ਉਹ ਵੀ ਘਰਾਂ ਜਾਂਦੇ ਆ, ਸਾਡੀ ਕੋਈ ਕਦਰ ਨਹੀਂ। ਅਸੀਂ ਮਿਹਨਤ ਕਰਦੇ ਆ, ਅਸੀਂ ਫਿਰ ਵੀ ਭੁੱਖੇ ਮਰਦੇ ਆ। ਆਹ ਸਾਰਾ ਬੈਠੇ ਆ, ਦਿਹਾੜੀ ਲੱਗ ਗਈ ਤੇ ਢਿੱਡ ਭਰਨਾ ਤੇ ਨਹੀਂ ਭੁੱਖੇ ਸੌਂ ਜਾਣਾ। ਇਹ ਸਰਕਾਰ ਨੂੰ ਚਾਹੀਦੀ ਹੈ ਵੀ ਸਾਡੀ ਗਰੀਬਾਂ ਦੀ ਸੁਣੇ। ਤਗੜਿਆਂ ਦੀ ਸੁਣੀ, ਨੌਕਰੀ ਭਾਲਦੇ ਆ, ਉਹ ਤਗੜੇ ਪੈਸੇ ਲੈ ਕੇ ਲੈ ਜਾਂਦੇ ਆ, ਗਰੀਬ ਝਾਕਦੇ ਰਹਿ ਜਾਂਦੇ ਆ। ਕੀ ਗੱਲ ਹੈ, ਗਰੀਬਾਂ ਨੂੰ ਕਿਉਂ ਨਹੀਂ ਮਿਲਦੀ? ਗਰੀਬਾਂ ਵਾਰੀ ਵੋਟਾਂ ਵਾਰੀ ਸਰਕਾਰ ਨੂੰ ਗਰੀਬ ਦੀਦੇ ਆ ਤੇ ਜਦੋਂ ਕੰਮ ਹੁੰਦਾ ਉਦੋਂ ਨਹੀਂ ਸਰਕਾਰ ਨੂੰ ਗਰੀਬ ਦੀਦੇ। ਅਸੀਂ ਇਹੀ ਬੇਨਤੀ ਕਰਦੇ ਆ, ਸਾਨੂੰ ਮਿਹਨਤ ਮਿਲੇ, ਸਾਨੂੰ ਗਰੀਬਾਂ ਨੂੰ ਨੌਕਰੀਆਂ ਮਿਲਣ। ਜੇ ਸਾਨੂੰ ਨੌਕਰੀ ਮਿਲੂ ਤਾਂ ਅਸੀਂ ਸਾਡੇ ਕੋਲੇ ਪੈਸੇ ਹੋਣਗੇ, ਅਸੀਂ ਫਿਰ ਇੱਕ ਨੌਕਰੀ। ਜਿਹੜਾ ਪੈਸੇ ਉਹ ਤਗੜੇ ਨੌਕਰੀਆਂ ਲੈ ਜਾਂਦੇ ਆ ਤੇ ਮਾੜੇ ਝਾਕਦੇ ਰਹਿੰਦੇ ਆ। ਸਾਡੀ ਇਹੀ ਬੇਨਤੀ ਸਰਕਾਰ ਨੂੰ। ਰਾਸ਼ਨ ਸਾਡਾ ਉਹ ਬੰਦ ਹੋ ਗਿਆ, ਅਸੀਂ ਕਿੱਥੋਂ ਖਾਈਏ? ਸਾਡੀ ਇਹੀ ਸਰਕਾਰ ਨੂੰ ਬੇਨਤੀ ਆ ਵੀ ਸਾਡੀ ਗਰੀਬਾਂ ਦੀ ਸੁਣ, ਤਗੜੇ ਨਾ ਝਾਕਣ। ਇਹੀ ਬੇਨਤੀ ਕਰਕੇ।
ਤੁਸੀਂ ਬਾਈ ਜੀ ਇਸ ਚੌਂਕ ਦੇ ਵਿੱਚ ਖੜੇ ਹੋ, ਤੁਸੀਂ ਇਸ ਚੌਂਕ ਦੇ ਵਿੱਚ ਖੜੇ ਹੋ, ਕਾਹਦੇ ਵਾਸਤੇ ਖੜੇ ਹੋ?
ਅਸੀਂ ਮਿਹਨਤ ਭਾਲਦੇ ਆ, ਸਾਨੂੰ ਮਿਹਨਤ ਮਿਲਦੀ ਨਹੀਂ। ਅੱਜ 10 ਦਿਨ ਹੋ ਗਏ ਮੁੜਦਿਆਂ ਨੂੰ, ਸਾਨੂੰ ਕੀ ਖਾਈਏ?
ਜੇ ਸਾਨੂੰ ਕੋਈ ਮਿਹਨਤ ਮਿਲੂਗੀ ਤਾਂ ਅਸੀਂ ਫੇਰ ਹੀ ਸਾਨੂੰ ਆਉਣਾ ਪੈਂਦਾ। ਕੀ ਕਰਕੇ ਜੇ ਕਿਸੇ ਤੋਂ ਪੈਸੇ ਮੰਗਦੇ, ਉਹਨੂੰ ਕੋਈ ਦਵਾਨੀ ਸਾਨੂੰ ਦਿੰਦਾ। ਜੇ ਸਰਕਾਰ ਆ ਸਾਡੀ ਪੈਨਸ਼ਨ, ਉਹ ਨਹੀਂ ਸਾਨੂੰ ਟਾਈਮ ਨਾਲ ਮਿਲਦੀ ਗਰੀਬਾਂ ਨੂੰ। ਅਸੀਂ ਕਈ ਵਾਰ ਭੁੱਖੇ ਸੌਂਦੇ, ਕਈ ਵਾਰ ਮਿਰਚ ਨਾਲ ਖਾਂਦੇ ਆ, ਬਹੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰਦੇ ਹਾਂ ਅਸੀਂ। ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਸਾਡੀ ਗਰੀਬਾਂ ਦੀ ਸੁਣਨ, ਸਾਨੂੰ ਮਿਹਨਤ ਦੇਣ, ਸਾਡੇ ਗਰੀਬਾਂ ਨੂੰ ਨੌਕਰੀਆਂ ਦੇਣ। ਇਹੀ ਬੇਨਤੀ ਸਾਡੀ ਸਰਕਾਰ ਨੂੰ। ਫਿਰ ਬਾਹਰ ਬੇਨਤੀ ਕਰਦੇ ਆ ਵੀ ਜੇ ਵੋਟਾਂ ਨਾਲ ਉਹਨਾਂ ਸਾਰੀ ਤੇ ਜਿਹੜੇ ਪੈਸੇ ਟਕੇ ਵੰਡਦੇ ਆ, ਉਹਦਾ ਤਗੜੇ ਖਾ ਜਾਂਦੇ ਆ, ਸ਼ਰਾਬਾਂ ਤਗੜੇ ਪੀ ਜਾਂਦੇ ਆ ਤੇ ਕਹਿੰਦੇ ਅਸੀਂ ਵੋਟਾਂ ਮੁੱਲ, ਸਾਨੂੰ ਤਾਂ ਕੁਛ ਨਹੀਂ ਮਿਲਦਾ ਜੀ।
ਆ ਤੁਹਾਨੂੰ ਰੋਟੀਆਂ ਵਿਖਾਈਏ ਸੀ, ਆਓ।
ਆ ਮਿਰਚਾਂ ਨਾਲ ਰੋਟੀਆਂ ਲੈ ਕੇ ਆਏ।
ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਬਾਈ ਜੀ ਹੋਰਾਂ ਦੇ ਕੋਲ ਜਿਹੜੀਆਂ ਰੋਟੀਆਂ ਨੇ, ਉਹ ਕਹਿੰਦੇ ਬੇਹੀਆਂ ਰੋਟੀਆਂ ਅਸੀਂ ਖਾ ਰਹੇ ਹਾਂ। ਇਹ ਤੁਸੀਂ ਦੇਖ ਸਕਦੇ ਹੋ, ਉਹ ਕਹਿੰਦੇ ਬੇਹੀਆਂ ਰੋਟੀਆਂ ਅਸੀਂ ਖਾ ਰਹੇ ਹਾਂ, ਰਾਤ ਦੀਆਂ ਕਹਿੰਦੇ ਰੋਟੀਆਂ ਲੈ ਕੇ ਆਏ ਹਾਂ। ਇਹ ਕਹਿੰਦੇ ਸਾਡੀ ਮਜ਼ਦੂਰਾਂ ਦੀ ਜ਼ਿੰਦਗੀ ਹੈ। ਔਰ ਅੱਜ Majdoor diwas ਦੇ ਉੱਪਰ ਸਰਕਾਰਾਂ ਨੂੰ ਅੱਖਾਂ ਖੋਲ੍ਹ ਕੇ ਦੇਖ ਲੈਣਾ ਚਾਹੀਦਾ। ਬਾਈ, ਕਾਹਦੇ ਨਾਲ ਰੋਟੀ ਲੈ ਕੇ ਆਏ ਹੋ?
ਇਹਦਾ ਰਾਤ ਦੀਆਂ ਸੜੀਆਂ ਮਿਰਚਾਂ, ਜਮਾਂ ਸੜੀਆਂ। ਆਹ ਵੇਖ ਲਓ, ਜਮਾਂ ਸੜੀਆਂ ਮਿਰਚਾਂ ਰਾਤ ਦੀਆਂ, ਜਮਾਂ ਸੜੀਆਂ ਮਿਰਚਾਂ।
ਹਾਂਜੀ,
ਹਾਂ ਲੈ, ਹਾਂ
ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੜੀਆਂ ਹੋਈਆਂ ਮਿਰਚਾਂ ਜਿਹੜੀਆਂ ਰਾਤ ਦਾ ਮਸਾਲਾ ਜਿਹਾ, ਉਹਦੇ ਨਾਲ ਬਾਈ ਜੀ ਰੋਟੀ ਲੈ ਕੇ ਆਏ ਨੇ।
ਜਮਾਂ।
ਔਰ ਸੱਚਮੁੱਚ ਜਿਹੜੀ ਕਿਰਤੀਆਂ ਦੀ ਜ਼ਿੰਦਗੀ ਆ, ਜਿਹੜੀ ਮਜ਼ਦੂਰਾਂ ਦੀ ਜ਼ਿੰਦਗੀ ਆ, ਉਹ ਪਸ਼ੂਆਂ ਨਾਲੋਂ ਮਾੜੀ ਆ। ਇਹ ਜਾਣਦੇ ਸਾਰੇ ਨੇ, ਜਾਣਦੀਆਂ ਸਰਕਾਰਾਂ ਵੀ ਨੇ, ਪਰ ਮਜ਼ਦੂਰਾਂ ਨੂੰ ਸਿਰਫ ਵੋਟ ਪਰਚੀ ਸਮਝਿਆ ਜਾਂਦਾ। ਵੋਟਾਂ ਦੇ ਟਾਈਮ ਇਹਨਾਂ ਵੱਲ ਸਿਰਫ ਓਨੇ ਦਿਨ ਮਾੜਾ ਮੋਟਾ ਮੂੰਹ ਕੀਤਾ ਜਾਂਦਾ ਜਿੰਨੇ ਟਾਈਮ ਵੋਟਾਂ ਪੈ ਨਹੀਂ ਜਾਂਦੀਆਂ, ਉਸ ਤੋਂ ਬਾਅਦ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਔਰ ਅੱਜ ਮਜ਼ਦੂਰ ਦਿਹਾੜੇ ਦੇ ਉੱਪਰ
ਆ ਚਿੱਟੇ ਬਗਲੇ ਠੇਕੇਦਾਰ ਆ ਜਿਹੜੇ, ਇਹ ਸਾਡੀਆਂ ਦਿਹਾੜੀਆਂ ਖਾਂਦੇ ਆ, ਇਹ ਸਾਨੂੰ ਦਿੰਦੇ ਹੀ ਕੁਛ ਨਹੀਂ ਗੇ। ਇਹ ਆਪਦੇ ਢਿੱਡ ਭਰਦੇ ਆ ਵੀ ਸਾਡੇ ਕੋਲੇ ਆ ਜੇ ਜੋ ਜਾਂਦਾ, ਮਜ਼ਦੂਰ ਮਰਦਾ ਮਰੇ। ਇੰਨਾ ਇੰਨਾ ਭੈੜਾ ਹਾਲ ਕੀਤਾ ਇਹਨਾਂ ਨੇ ਠੇਕੇ ਲੈ ਲੈ ਕੇ। ਦਿਹਾੜੀ 500 ਚੱਲਦੀ ਆ ਤੇ ਇਹ ਕਹਿਣਗੇ 300 ਲੈ ਲਓ ਠੇਕੇਦਾਰ।
ਹਾਂਜੀ
ਇਹ ਇਹਨਾਂ ਦੀ ਕਰਤੂਤ ਇਹ ਆ।
ਬਾਈ ਜੀ, ਤੁਸੀਂ ਵੀ ਇਸ ਮਜ਼ਦੂਰ ਚੌਂਕ 'ਚ ਦਿਹਾੜੀ ਲਈ ਖੜੇ ਹੋ?
ਹਾਂਜੀ।
ਦਿਹਾੜੀ ਲਾਉਣ ਆਏ ਹੋ?
ਹਾਂਜੀ।
ਤੇ ਆਹ ਕੀ ਪਾਇਆ ਤੁਸੀਂ, ਹੱਥ ਕਿਉਂ ਗਲ 'ਚ ਪਾਇਆ?
ਇਹ ਹੱਥ 'ਚ ਪਾਇਆ, ਡੋਲ ਪੈਂਦੀ ਹੈ ਨਾਲ।
ਨਹੀਂ, ਇਹ ਕੋਈ ਟੁੱਟ ਗਿਆ?
ਨਹੀਂ ਜੀ, ਟੁੱਟਿਆ ਨਹੀਂ ਆ, ਇਹ ਹੱਥ 'ਚ ਪਈ ਡੋਲ ਪੈਂਦੀ ਹੈ ਹੱਥ 'ਚ।
ਮਤਲਬ ਇਹਨੂੰ ਕੁਝ ਹੋਇਆ?
ਹੋ ਗਿਆ, ਇਹਦਾ ਅਧਰੰਗ ਹੋਇਆ, ਅਧਰੰਗ, ਅਧਰੰਗ।
ਅਧਰੰਗ ਹੋਇਆ? ਅਧਰੰਗ ਹੋਇਆ ਤੁਹਾਨੂੰ?
ਹਾਂ ਜੀ।
ਅਧਰੰਗ ਹੋਣ ਦੇ ਬਾਵਜੂਦ ਵੀ ਤੁਹਾਨੂੰ ਦਿਹਾੜੀ ਆਉਣਾ ਪੈਂਦਾ?
ਨਹੀਂ ਜੀ, ਆ ਗਿਆ, ਆਈ ਤਾਂ ਜਾਂਦੇ ਆ।
ਆਉਣਾ ਪੈਂਦਾ ਦਿਹਾੜੀ।
ਨਹੀਂ ਆਇਆ, ਆਉਣਾ ਤਾਂ ਪੈਂਦਾ ਹੈ।
ਤੁਸੀਂ ਦੇਖੋ ਹਾਲਾਤ, ਲੱਖ ਲਾਹਨਤ ਸਰਕਾਰਾਂ ਦੇ ਜਿਹੜੀਆਂ ਦਮਗਜੇ ਮਾਰਦੀਆਂ ਨੇ।
ਅਧਰੰਗ ਹੋਈ ਹੋਈ ਹੈ, ਫਿਰ ਵੀ ਮਜ਼ਦੂਰ ਚੌਂਕ 'ਚ ਆ ਕੇ ਮਜ਼ਦੂਰੀ ਦਿਹਾੜੀ ਲਈ ਆਉਣਾ ਪੈਂਦਾ। ਇਹ ਹਾਲਾਤ ਨੇ। ਹਾਂਜੀ ਬਾਈ ਜੀ, ਕੀ ਕਹੋਗੇ?
ਦਿਹਾੜੀ ਕਰਦੇ ਹਾਂ ਜੀ ਅਸੀਂ।
ਦਿਹਾੜੀ ਕਰਦੇ ਆ?
ਹਾਂਜੀ।
ਅੱਜ ਛੁੱਟੀ ਨਹੀਂ ਕੀਤੀ?
ਅੱਜ ਛੁੱਟੀ ਕੀਤੀ ਨਹੀਂ ਜੀ। ਅਸੀਂ ਘਰੇ ਕੀ ਲਿਜਾਵਾਂਗੇ, ਕੀ ਜਵਾਕਾਂ ਨੂੰ ਖਵਾਵਾਂਗੇ ਤੇ ਬੱਚੇ ਭੁੱਖੇ ਮਰਨਗੇ। ਸਾਡੇ ਤਾਂ ਅੱਗੇ 7-8 ਦਿਨ ਮਰ ਗਏ ਤੇ ਉਹ ਲਾਲਚ ਦੇ ਮਾਰੇ ਕਿ ਦਿਹਾੜੀ ਲੱਗੂ, ਹੁਣ ਫੇਰ ਨਹੀਂ ਲੱਗੇ ਕੋਈ ਦਿਹਾੜੀ। ਸਰਕਾਰਾਂ ਸਾਡੇ ਬਾਰੇ ਕੁਛ ਨਹੀਂ ਸੋਚਦੀਆਂ, ਗਰੀਬਾਂ ਬਾਰੇ। ਠੀਕ ਆ ਜੀ, ਸਾਨੂੰ ਐਂ ਹੀ ਵਾਹੁੰਦੇ ਆ ਗਧਿਆਂ ਵਾਂਗੂ ਤੇ ਬਲਦਾਂ ਵਾਂਗੂ ਦਿਹਾੜੀਦਾਰ ਬੰਦਿਆਂ ਨੂੰ, ਤੇ ਸਰਕਾਰਾਂ ਕੋਈ ਸੋਚਦੀ ਨਹੀਂ, ਵੋਟਾਂ ਲੈ ਕੇ ਬਸ ਖਤਮ। ਸਰਕਾਰਾਂ ਮਤਲਬ ਸਾਡੇ ਬਾਰੇ ਨਹੀਂ, ਵੋਟਾਂ ਹੁਣ ਆ ਗਈਆਂ, ਇਹਨਾਂ ਨੇ ਲੈ ਕੇ ਵੋਟਾਂ ਫੇਰ ਲਾਰੇ ਲਾ ਕੇ ਫੇਰ ਭੱਜ ਜਾਣਾ। ਠੀਕ ਆ ਜੀ। ਤੇ ਸਾਡੇ ਤਾਂ ਆਪ ਘਰੇ ਜੀ ਦੂਜਾ ਬਿਮਾਰੀ ਆ ਤੇ ਸਰਕਾਰਾਂ ਬਾਰੇ ਸਰਕਾਰਾਂ ਕੁਛ ਨਹੀਂ ਸੋਚਦੀਆਂ ਜੀ।
ਅੱਜ ਦਿਹਾੜੀ ਲੱਗੂਗੀ?
ਅੱਜ ਦੀ ਦਿਹਾੜੀ ਮੁਸ਼ਕਲ ਆ ਜੀ। ਦਿਹਾੜੀ ਜੇ ਕੋਈ ਆ ਗਿਆ ਤਾਂ ਲਾ ਦਿਆਂਗੇ ਤੇ ਨਹੀਂ ਅੱਵਲ ਦੀ 10-11 ਵਜੇ ਕਿਸੇ ਨੇ ਲਿਜਾਣਾ ਨਹੀਂ। ਮੁਲਾਜ਼ਮ ਤਾਂ ਆਪ ਛੁੱਟੀ ਕਰੀ ਬੈਠੇ, ਉਹ ਤਾਂ ਆਪ ਕਿਤੇ ਚੱਲ। ਠੀਕ ਆ ਜੀ।
ਕੋਈ ਗੱਲ ਕਰਨੀ ਨਹੀਂ ਚਾਹੁੰਦਾਗਾ, ਨਾ ਦਿਹਾੜੀ ਬਾਰੇ, ਨਾ ਸਰਕਾਰੀ ਕੰਮਾਂ ਬਾਰੇ, ਕਾਸੇ ਬਾਰੇ ਗੱਲ ਨਹੀਂ ਕਰਨੀ ਚਾਹੁੰਦਾ ਕੋਈ ਵੀ। ਪਰ ਜੇ ਅਸੀਂ ਤੁਹਾਡੇ ਪੱਤਰਕਾਰ ਸਾਹਿਬ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਉਠਾਉਣ ਲੱਗੇ ਆ।
ਧੰਨਵਾਦ ਜੀ, ਬਹੁਤ ਸ਼ੁਕਰੀਆ। ਦੇਖੋ, ਦੇਸ਼ ਦੇ ਕਿਰਤੀ ਦੀ ਜ਼ਿੰਦਗੀ ਸੱਚਮੁੱਚ ਪਸ਼ੂਆਂ ਤੋਂ ਭੈੜੀ ਆ। ਉਹ ਰੋ ਰਹੇ ਨੇ, ਇੰਨੀ ਮਿਹਨਤ ਕਰਕੇ ਵੀ ਉਹ ਅਚਾਰ ਦੇ ਨਾਲ ਰੋਟੀ ਬੰਨ੍ਹ ਕੇ ਆ ਜਾਂਦੇ ਨੇ। ਉਹ ਕਹਿੰਦੇ ਨੇ ਕਿ ਇੱਕ ਬਾਈ ਕਹਿ ਰਹੇ ਸੀ ਕਿ ਕਿੰਨੇ ਦਿਨ ਆਉਂਦਿਆਂ ਨੂੰ ਹੋ ਗਏ ਨੇ, 5-7 ਦਿਨ ਹੋ ਗਏ, ਦਿਹਾੜੀ ਹੀ ਨਹੀਂ ਮਿਲੀ। ਮਤਲਬ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਜਿਹੜੇ ਦੇਸ਼ ਦੇ ਵਿੱਚ ਕੰਮ ਦਾ ਪ੍ਰਬੰਧ ਤੱਕ ਨਹੀਂ ਹੈਗਾ, ਉੱਥੇ ਬੰਦਾ ਜੀਵੇ ਤੇ ਕਿਹਦੇ ਸਿਰ ਤੇ ਜੀਵੇ? ਸੋ ਇਹਨਾਂ ਕਿਰਤੀਆਂ ਦੀ ਜ਼ਿੰਦਗੀ ਹੈ। ਬਾਬੇ ਨਾਨਕ ਦੇ ਉਹ ਭਾਈ ਲਾਲੋ ਨੇ ਜਿਨ੍ਹਾਂ ਨੂੰ ਬਾਬਾ ਨਾਨਕ ਜੀ ਨੇ ਇਹ ਕਹਿ ਕੇ ਸਤਿਕਾਰ ਦਿੱਤਾ ਸੀ ਕਿ ਇਹਨਾਂ ਦੀ ਰੋਟੀ ਦੇ ਵਿੱਚ ਕਿਰਤ ਦਾ ਸੱਚਾ ਦੁੱਧ ਹੈ। ਤੁਹਾਨੂੰ ਪਤਾ ਹੋਣਾ ਕਿ ਜਦੋਂ ਬਾਬਾ ਨਾਨਕ ਜੀ ਨੂੰ ਮਲਕ ਭਾਗੋ ਨੇ ਇੱਕ ਆਪਣੇ ਬਹੁਤ ਵੱਡੇ ਸਮਾਗਮ 'ਚ ਸੱਦਿਆ ਸੀ, 36 ਤਰ੍ਹਾਂ ਦੇ ਭੋਜਨ ਬਣਾਏ ਸੀ, ਤਾਂ ਬਾਬਾ ਨਾਨਕ ਉੱਥੇ ਨਹੀਂ ਸੀ ਗਏ ਤੇ ਇੱਕ ਗਰੀਬ ਮਜ਼ਦੂਰ ਦੇ ਘਰ ਗਏ ਸੀ, ਭਾਈ ਲਾਲੋ ਦੇ, ਜਿੱਥੇ ਅਚਾਰ ਤੇ ਗੰਢੇ ਨਾਲ ਰੋਟੀ ਖਾਧੀ ਸੀ। ਜਦੋਂ ਮਲਕ ਭਾਗੋ ਨੇ ਬਾਅਦ ਚ ਗੁਰੂ ਜੀ ਨੂੰ ਪੁੱਛਿਆ ਵੀ ਤੁਸੀਂ ਸਾਡੇ ਪਕਵਾਨ ਛੱਡ ਕੇ ਇਹ ਗਰੀਬ ਦੀ ਅਚਾਰ ਨਾਲ ਕਿਉਂ ਖਾਧੀ ਹੈ, ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਤੇਰੀ ਰੋਟੀ ਦੇ ਵਿੱਚ ਕਿਰਤੀਆਂ ਦੀ ਕਿਰਤ ਦਾ ਚੂਸਿਆ ਹੋਇਆ ਲਹੂ ਹੈ ਤੇ ਇਹਦੀ ਰੋਟੀ ਦੇ ਵਿੱਚ, ਇਹਦੀ ਹੱਕ ਸੱਚ ਦੀ ਰੋਟੀ ਦੇ ਵਿੱਚ ਅੰਮ੍ਰਿਤ ਵਾਲਾ ਦੁੱਧ ਹੈ। ਸੋ ਸਰਕਾਰਾਂ ਨੂੰ ਥੋੜ੍ਹਾ ਸੋਚਣਾ ਚਾਹੀਦਾ। ਇਹ ਵੀ ਸੱਚ ਹੈ ਕਿ ਉਹਨਾਂ ਨੇ ਸੋਚ ਨਹੀਂ ਪਾਉਣਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਦੇ ਹੱਥਾਂ 'ਚ ਚੜ੍ਹੀਆਂ ਸਰਕਾਰਾਂ ਕਦੀ ਇਹਨਾਂ ਬਾਰੇ ਕੁਝ ਸੋਚ ਨਹੀਂ ਸਕਣਗੀਆਂ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।